ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿੱਥੇ ਜਿੱਥੇ ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ, ਸਾਡੇ ਬੱਚੇ ਜਿੱਥੇ ਜਿੱਥੇ ਵੀ ਸੁਣ ਰਹੇ ਆ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਅੱਜ ਵਿਸਾਖੀ ਮਨਾ ਹੋ ਰਹੀ ਆ, ਬਹੁਤ ਤਿਉਹਾਰ ਜਿੱਦਾਂ ਕਹਿੰਦੇ ਧੂਮ ਧਾਮ ਨਾਲ ਮਨਾਇਆ ਜਾ ਰਿਹਾ। ਇੰਡੀਆ ਦੇ ਵਿੱਚ ਵੀ ਵਾਢੀਆਂ ਦਾ ਟਾਈਮ ਵੀ ਸਟਾਰਟ ਹੋ ਗਿਆ ਤੇ ਸਾਡੇ ਵੱਲੋਂ ਪਹਿਲੇ ਅਸੀਂ ਕਹਿ ਚੁੱਕੇ ਹਾਂ ਤੇ ਅੱਜ ਫੇਰ ਕਹਿੰਦੇ ਹਾਂ, ਸਾਡੇ ਵੱਲੋਂ ਸਾਰੇ ਸਿੱਖ ਜਗਤ ਨੂੰ, ਸਾਡੀ ਇਕਾਈ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਗੱਲਾਂ ਬਾਤਾਂ ਕੁਛ ਕਰਨੀਆਂ, ਉਹਦੇ ਵਿੱਚ ਪੁਆਇੰਟ ਆਉਂਦੇ ਆ, ਜਿੱਦਾਂ ਕਹਿੰਦੇ ਮਨ ਦੁੱਖ ਦਾ ਕੁਦਰਤੀ ਆ। ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਜਿੱਦਾਂ ਕਹਿੰਦੇ ਬੰਦ ਬੰਦ ਕਟਵਾਏ, ਚਰਖੜੀਆਂ ਤੇ ਚੜ੍ਹੇ। ਅੱਜ ਅੱਜ ਟਾਈਮ ਕਿਹੜਾ ਆ ਗਿਆ, ਤੁਸੀਂ ਆਪ ਸੋਚੋ, ਕੋਈ ਬੰਦਾ ਮੰਨਣ ਨੂੰ ਤਿਆਰ ਹੈਗਾ? ਅੱਜ ਪੋਲਿਟਿਕਸ ਸਾਡੀਆਂ ਧੱਜੀਆਂ ਉਡਾਤੀਆਂ, ਇਤਿਹਾਸ ਦੀਆਂ ਧੱਜੀਆਂ, ਇੱਕ ਧੱਜੀਆਂ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਜਿਹੜੇ ਕਿਤੇ ਵੀ ਕੋਈ ਦੇਖ ਲਓ, ਮੈਂ ਕਈ ਵਾਰੀ ਸੋਚ ਲੈਂਦਾ ਲੋਕ ਪ੍ਰਚਾਰ, ਝੂਠਾ ਪ੍ਰਚਾਰ ਬਾਹਰਲੇ ਮੁਲਕਾਂ 'ਚ, ਮੈਂ ਤਾਂ ਇਹਦਾ ਨਾਂ ਹੀ ਰੱਖਦਾ ਝੂਠਾ ਪ੍ਰਚਾਰ। ਦੱਸੋ ਮੈਨੂੰ ਕਿਹੜਾ ਸਿੱਖ ਮੁੱਖ ਮੰਤਰੀ ਬਣਾਏ ਗਏ, ਜਿੰਨੇ ਵੀ ਬਣਾਏ ਗਏ ਆ। ਸਰਜੀਤ ਸਿੰਘ ਬਰਨਾਲਾ ਲਾ ਲਓ, ਜਿੱਦਾਂ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਲਾ ਲਓ, ਦਲਵਾਰਾ ਸਿੰਘ ਲਾ ਲਓ, ਜਿੱਦਾਂ ਕਹਿੰਦੇ ਆਪਣੇ ਬਰਾੜ ਸਾਹਿਬ ਲਾ ਲਓ, ਭੱਠਲ ਸਾਹਿਬ, ਬੀਬੀ ਭੱਠਲ ਲਾ ਲਓ, ਜਿਹਨੇ ਬੜੇ ਗਿਣਤੀ ਹੈ ਨਹੀਂ ਜਿਨ੍ਹਾਂ ਦੀ ਸਿੱਖ ਜਿੱਦਾਂ ਕਹਿੰਦੇ ਚਿਹਰੇ ਆ। ਤੇ ਕੰਮ ਦੇਖ ਲਓ, ਬਾਕੀ ਜਿਨ੍ਹਾਂ ਨੇ ਮਾੜੇ ਇਹਨਾਂ ਦੇ ਵਿੱਚੋਂ ਕੀਤੇ ਉਹ ਤਾਂ ਆਪਾਂ ਨੂੰ ਉਹ ਵੀ ਪਤਾ। ਸਰਜੀਤ ਸਿੰਘ ਬਰਨਾਲੇ ਨੇ ਚੁਰਾਸੀ ਜੂਨ ਤੋਂ ਬਾਅਦ ਮੁੱਖ ਮੰਤਰੀ ਬਣਾਤੇ ਸੀ, ਉਹ ਤੋਂ ਬਾਅਦ ਵੀ ਪੁਲਿਸ ਜਾਂਦੀ ਅੰਦਰ, ਘੱਟ ਕੋਈ ਨਹੀਂ, ਜਿਹਨੂੰ ਮਰਜ਼ੀ ਬਣਾ ਦਿਓ ਜੀ। ਆਹ ਭਗਵੰਤ ਮਾਨ ਨੂੰ ਤੁਸੀਂ ਕਹਿੰਦੇ ਆ, ਭਗਵੰਤ ਮਾਨ ਤਾਂ ਕੁਝ ਵੀ ਨਹੀਂ ਕਰ ਰਿਹਾ। ਇਹ ਤਾਂ ਜਿਹੜੇ ਆ ਮੁੰਡੇ ਆਪਣੇ ਫੜੇ ਆ ਅੰਮ੍ਰਿਤਪਾਲ ਹੁਣੀ, ਇਹਨਾਂ ਨੂੰ ਜਿਹੜੀ ਆ ਫੜਿਆ, ਉਹਦੇ ਵਿੱਚ ਇਹਨੂੰ ਬਦਨਾਮੀ ਲਈ ਆ। ਤੁਸੀਂ ਉਹਨਾਂ ਨੂੰ ਕਿੱਦਾਂ ਬਖਸ਼ਦੇ ਆ ਜਿਨ੍ਹਾਂ ਨੇ ਛੱਡਿਆ ਹੀ ਕੁਛ ਨਹੀਂ, ਜਿਨ੍ਹਾਂ ਦਾ ਸਿੱਖੀ ਦਾ ਪੂਰਾ ਰੱਜ ਕੇ ਘਾਣ ਕੀਤਾ, ਉਹਨਾਂ ਨੂੰ ਆਪਾਂ ਕਹਿੰਦੇ ਆ ਉਹ ਦੁੱਧ ਧੋਤੇ ਆ। ਭਗਵੰਤ ਮਾਨ ਮਾੜਾ ਹੋ ਗਿਆ। ਜਿਹੜੀ ਸੈਂਟਰ ਦੀ ਸਰਕਾਰਾਂ ਆਪਾਂ ਮੌਕੇ ਦੇ ਟਾਈਮ ਟਾਈਮ ਨਾਲ ਆਪਾਂ ਚੰਗਾ ਕਹਿਣ ਲੱਗ ਪੈਂਦੇ ਆ, ਜਦ ਟਾਈਮ ਲੰਘ ਜਾਂਦਾ ਉਹਨੂੰ ਮਾੜਾ ਕਹਿਣ ਲੱਗ ਪੈਂਦੇ। ਇਹ ਲੋਕ ਆਪਾਂ ਨੂੰ ਵਰਤਦੇ ਆ। ਬਹੁਤੇ ਬੰਦੇ ਤਾਂ ਮਾਰਕੀਟ 'ਚ ਬਾਹਰਲੇ ਲੋਕਾਂ ਦੇ, ਜਿੱਦਾਂ ਬਾਹਰਲੇ ਬਹਿ ਕੇ ਜਿਹੜੇ ਲੋਕ ਦੁਨੀਆ ਦੇ ਬੱਚਿਆਂ ਨੂੰ ਵਰਤਦੇ ਆ, ਜਿਨ੍ਹਾਂ ਨੂੰ ਇਤਿਹਾਸ ਦਾ ਨਹੀਂ ਪਤਾ, ਜਿਨ੍ਹਾਂ ਨੇ ਵਿਚਾਰਿਆਂ ਨੇ ਸ਼ਹੀਦੀਆਂ ਪਾਈਆਂ, ਕੀ ਉਹਨਾਂ ਨੇ ਕਦਰ ਹੀ ਨਹੀਂ ਜਾਣੀ? ਕੀ ਪਿਛਲੀਆਂ ਸ਼ਹੀਦੀਆਂ ਦਾ ਜੈਤੋ ਦਾ ਮੋਰਚਾ ਲਾ ਲਓ, ਨਨਕਾਣਾ ਸਾਹਿਬ ਦਾ ਸਾਕਾ ਲਾ ਲਓ, ਕਿੰਨੀਆਂ ਸ਼ਹੀਦੀਆਂ ਹੋਈਆਂ, ਕੀ ਇਹ ਲੋਕਾਂ ਨੇ ਉਹਨਾਂ ਬਾਰੇ ਕਦੇ ਚਿੱਤ ਚੇਤੇ ਤੁਹਾਡਾ ਨਾਂ ਲਿਆ? ਇੱਦਾਂ ਹੀ ਆਹ ਜਿਹੜਾ ਚੁਰਾਸੀ ਦਾ, ਹੋਰ ਚਾਲੀ ਪੰਜਾਹ ਸਾਲ ਬਾਅਦ ਇਹਨਾਂ ਬੱਚਿਆਂ ਨੇ ਗਾਹਾਂ ਨਾਂ ਵੀ ਨਹੀਂ ਲੈਣਾ।
ਉਹ ਪਰਿਵਾਰਾਂ ਦੇ ਪਰਿਵਾਰ ਜਿੱਦਾਂ ਕਹਿੰਦੇ ਵਿਚਾਰੇ ਸ਼ਹੀਦੀਆਂ ਪਾ ਗਏ, ਕੁਰਬਾਨੀਆਂ ਕਰ ਗਏ। ਇਹ ਲੋਕ ਆਪਣੀਆਂ ਜੇਬਾਂ ਭਰ ਗਏ, ਇਹ ਲੋਕ ਆਪਣੀਆਂ ਜਿੱਦਾਂ ਕਹਿੰਦੇ ਆ ਘਰ ਬਣਾ ਗਏ, ਇਹ ਲੋਕ ਆਪਣੇ ਬੱਚੇ ਪੜ੍ਹਾ ਗਏ, ਉਹਨਾਂ ਦੇ ਮਾਂ ਪਿਓ ਰੋਲਦੇ ਫਿਰਦੇ ਆ। ਆਹ ਹਾਲ ਵਾ ਸਾਡੇ ਲੀਡਰ। ਜਿਹਨੂੰ ਮਰਜ਼ੀ ਬਣਾ ਦਿਓ, ਗਾਹਾਂ ਬਣਾਉਣਾ ਉਹਨੂੰ ਬਣਾ ਲਿਓ, ਉਹ ਤੋਂ ਗਾਹਾਂ ਬਣਾਉਣਾ ਬਣਾ ਲਿਓ, ਜਿਹਨੂੰ ਮਰਜ਼ੀ ਬਣਾ ਲਿਓ, ਤੁਹਾਨੂੰ ਇੱਕ ਦੂਜੇ ਤੋਂ ਚੜ੍ਹਦੇ ਤੋਂ ਚੜ੍ਹਦਾ ਹੀ ਮਿਲਣਾ। ਜਿਹੜੇ ਬੰਦੇ ਕਹਿੰਦੇ ਆ ਅਸੀਂ ਆਪਣੇ ਸਿੰਘਾਂ ਨੂੰ ਰਿਹਾਈ ਕਰਾਉਂਦੇ ਆ, ਕੀ ਜਦ ਇਹਨਾਂ ਦੀਆਂ ਸਰਕਾਰਾਂ ਆਈਆਂ, ਕੀ ਕਾਂਗਰਸ ਦੀ ਸਰਕਾਰ ਆਈ, ਕੀ ਅਕਾਲੀਆਂ ਦੀ ਸਰਕਾਰ ਆਈ, ਕੀ ਉਦੋਂ ਉਹਨਾਂ ਨੂੰ ਜੇਲ੍ਹਾਂ ਚੋਂ ਰਿਹਾਅ ਕਰਾਤਾ? ਨਹੀਂ, ਇਹਨਾਂ ਨੇ ਨਹੀਂ ਕਰਾਉਣੇ। ਜੇ ਇਹ ਕਰਾਉਂਦੇ ਆ, ਬਾਹਰ ਕੱਢਦੇ ਆ, ਇਹਨਾਂ ਦੀ ਜਿੱਦਾਂ ਕਹਿੰਦੇ ਗਲ ਦੀ ਹੱਡੀ ਬਣਦੇ ਆ। ਇਹ ਕਹਿੰਦੇ ਸਾਡੇ, ਪਰ ਹੈ ਨਹੀਂ ਉਹ, ਪਰ ਇਹਨਾਂ ਦੇ ਦਿਮਾਗਾਂ 'ਚ ਵਾ ਬਈ ਉਹ ਸਾਡੇ ਵਾਲਾ ਅਹੁਦਾ ਨਾ ਸਾਂਭ ਲੈਣ। ਇਹ ਤਾਂ ਇੱਕ ਅੰਮ੍ਰਿਤਪਾਲ ਤੋਂ ਹੀ ਦੁਖੀ ਹੋ ਗਏ, ਇੱਕ ਹਜੇ ਇੱਕੋ ਹੀ ਮੁੰਡਾ ਆਇਆ ਅੰਮ੍ਰਿਤਪਾਲ, ਇਹ ਤਾਂ ਉਹਦੇ ਦੁਆਲੇ ਸਾਰੇ ਹੋ ਗਏ। ਇਹ ਭਗਵੰਤ ਮਾਨ ਦਾ ਰੋਲ ਨਹੀਂ ਹੈਗਾ ਇੰਨਾ ਮਾੜਾ, ਇਹ ਐਵੇਂ ਕਹਿੰਦੇ ਆ ਸਾਰੇ, ਸਾਡੇ ਸਾਰਿਆਂ ਦਾ ਰੋਲ ਮਾੜਾ, ਜਿੱਥੋਂ ਮਰਜੀ। ਜੇ ਇਹਨਾਂ ਨੂੰ ਅਸੀਂ ਜਿੱਦਾਂ ਕਹਿੰਦੇ ਵਿਸਾਖੀ ਮਨਾਉਂਦੇ ਆ, ਅਸੀਂ ਗੁਰੂਆਂ ਦਾ ਇਤਿਹਾਸ ਪੜ੍ਹਦੇ ਆ, ਅਸੀਂ ਸੁਣਾਉਂਦੇ ਆ ਲੋਕਾਂ ਨੂੰ, ਇਹ ਉਹਦੀਆਂ ਧੱਜੀਆਂ ਉਡਾਉਂਦੇ ਆ, ਉਹ ਇਤਿਹਾਸ ਦੀਆਂ ਧੱਜੀਆਂ ਉਡਾਤੀਆਂ। ਅਕਾਲ ਤਖਤ ਦਾ ਤੁਹਾਨੂੰ ਤੁਹਾਡੇ ਕੋਲੋਂ ਤੁਹਾਡੇ ਸਾਹਮਣੇ ਹੀ ਆ, ਸਾਨੂੰ ਹੁਣ ਚਾਲੀ ਸਾਲ ਹੋ ਗਏ, ਤੀਹ ਚਾਲੀ ਸਾਲ ਅਕਾਲ ਤਖਤ ਤੋਂ ਤੁਹਾਨੂੰ ਹੁਕਮਨਾਮਾ ਆਇਆ ਆ। ਜਿੱਦਾਂ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਦੇਖ ਲਓ, ਪਿਛਲੇ ਇਤਿਹਾਸ ਕੋਈ ਦੇਖ ਲਓ, ਇਹਨਾਂ ਨੇ ਧੱਜੀਆਂ ਉਡਾਤੀਆਂ। ਅਕਾਲ ਤਖਤ ਦੇ ਜਥੇਦਾਰ ਨੂੰ ਇੱਕ ਟੀਚਰ ਬਣਾਤਾ, ਨਹੀਂ ਟੀਚਰ। ਮਗਰੋਂ ਇਹ ਕਹਿਣ ਲੱਗ ਪਏ ਹੈਡਮਾਸਟਰ ਜਦ ਮਰਜੀ ਇਹ ਟੀਚਰ ਦੀ ਬਦਲੀ ਕਰ ਸਕਦਾ। ਆਹ ਸਾਡਾ ਹਾਲ ਕਰਕੇ ਲਿਆ ਕੇ ਸਾਨੂੰ ਇਸ ਸਟੇਜ ਤੇ ਖੜ੍ਹਾ ਕਰਤਾ। ਜਿਹੜਾ ਬੋਲੂ ਉਹ ਤਾਂ ਸਮਝ ਲਓ ਜੇਲ੍ਹਾਂ ਅੰਦਰ ਹੀ ਆ, ਜਿਹੜਾ ਮਰਜ਼ੀ ਬੋਲੇ ਉਹਦੀ ਜ਼ਮਾਨਤ ਹੈ ਨਹੀਂ, ਉਹਦੀ ਨਹੀਂ ਜ਼ਮਾਨਤ ਹੋਣੀ। ਕਿਉਂ? ਇਹ ਤਕੜਿਆਂ ਦਾ ਰਾਜ ਵਾ। ਉੱਥੇ ਪੁਲਿਸ ਕਾਹਦੀ ਆ? ਪੁਲਿਸ ਹੈਗੀ ਤਕੜੇ ਦੀ। ਮੁੱਖ ਮੰਤਰੀ ਦੇ ਕੀ, ਮੁੱਖ ਮੰਤਰੀ ਨੂੰ ਤੁਸੀਂ ਕਹਿ ਕੇ ਤਾਂ ਦੇਖੋ ਕੁਛ, ਉਹ ਜਿਹਨੂੰ ਮਰਜ਼ੀ ਚੁੱਕ ਕੇ ਜੇਲ੍ਹ ਸੁੱਟ ਦੇਵੇ, ਜ਼ਮਾਨਤ ਹੀ ਨਹੀਂ ਹੁੰਦੀ। ਮੁੱਖ ਮੰਤਰੀ ਦੀ ਪਾਵਰ ਵੱਡੀ ਆ। ਲਾਈ ਚੱਲੋ ਮੁਜ਼ਾਹਰੇ ਕਰੀ ਚੱਲੋ, ਸਾਰੇ ਵਰਲਡ 'ਚ ਮੁਜ਼ਾਹਰੇ ਕਰ ਲਓ ਤੁਸੀਂ, ਮੁਜ਼ਾਹਰੇ ਕਰ ਕਰਕੇ ਦੇਖ ਲਏ ਆ। ਤੁਹਾਡੇ ਸਾਹਮਣੇ ਜੱਗੀ ਜੌਹਲ ਦਾ ਕਢਾ ਲਿਆ ਲੋਕਾਂ ਨੇ, ਸਾਰਿਆਂ ਨੇ ਚੁੱਕਿਆ ਸੀ ਵੀ ਅਸੀਂ ਤਾਂ ਮਹੀਨਾ ਨਹੀਂ ਰਹਿਣ ਦੇਣਾ। ਉਹ ਭਰਾਵੋ, ਬੱਚਿਓ, ਬਚੋ ਬਚੋ, ਤੁਹਾਨੂੰ ਅਸੀਂ ਗਾਹਾਂ ਇਹ ਦਾਨਾ ਨਾ, ਸਰਕਾਰਾਂ ਨਾਲ ਮੱਥਾ ਨਾ ਲਾਵੋ, ਝੂਠਾ ਸੱਚਾ ਲਾਵੋ, ਕੋਈ ਗੱਲ ਤੇ ਲਾਵੋ, ਕੋਈ ਗੱਲ ਕਹੋ, ਉਹਨਾਂ ਨੂੰ ਲਿਖਤੀ ਭੇਜੋ, ਕੁਛ ਨਹੀਂ ਹੁੰਦਾ। ਜੇ ਤੁਹਾਨੂੰ ਲੋੜ ਪੈਂਦੀ ਆ ਆਪਣੇ ਸ਼ਹਿਰ ਦੇ ਵਿੱਚ ਭਾਵੇਂ ਥਾਣੇ ਨੂੰ ਜਾ ਕੇ, ਡੀਸੀ ਨੂੰ ਜਾ ਕੇ ਪੱਤਰ ਦੇਵੋ, ਭਾਵੇਂ ਮੁੱਖ ਮੰਤਰੀ ਨੂੰ ਪੱਤਰ ਦੇਵੋ ਵੀ ਆਹ ਸਾਨੂੰ ਸ਼ਿਕਾਇਤ ਵਾ। ਜਦ ਤੁਹਾਨੂੰ ਇਹ ਚੁੱਕ ਚੁਕਾ ਕੇ ਜਿਹੜੇ ਲੋਕ ਭੜਕਾਉਂਦੇ ਆ, ਭੜਕਾ ਕੇ ਇੱਕ ਇੱਕ ਬੱਚਾ ਅੱਜ ਅੱਜ ਇੱਕ ਇੱਕ ਲੋਕਾਂ ਦੇ ਬੱਚਾ ਉਹ ਜਿਹੜਾ ਉਹ ਵੀ ਨਹੀਂ ਮਰਾ ਦੇਣਾ ਜਿਹੜਾ ਹੈਗਾ।
ਇਹ ਜੋ ਇਹਨਾਂ ਦੇ ਕਰਤੂਤਾਂ ਹੁਣ ਚੱਲਦੀਆਂ, ਜਿਹੜਾ ਅਸੀਂ ਦੇਖੀ ਜਾਂਦੇ ਆ, ਤੀਹ ਪੈਂਤੀ ਸਾਲ ਤਾਂ ਮੈਨੂੰ ਦੇਖਦੇ ਨੂੰ ਹੋ ਗਿਆ, ਮੈਂ ਸਾਰਾ ਬਾਚ ਕੀਤਾ, ਸਾਨੂੰ ਨਹੀਂ ਕੁਛ ਦੱਸਿਆ। ਹੁਣ ਮੈਂ ਕੀ ਕਹਾਂ, ਜਿਹੜੀਆਂ ਮੈਂ ਗੱਲਾਂ ਕਹਿ ਜਾਣੀਆਂ, ਕਈ ਵੇਲੇ ਮੈਨੂੰ ਉਹਨਾਂ ਲੋਕਾਂ ਨੇ ਸਾਰੇ ਮੈਨੂੰ ਭੈਣ ਭਰਾਵਾਂ ਨੇ ਮੇਰਿਆਂ ਨੇ ਕਹਿਣਾ, ਯਾਰਾ ਤੂੰ ਤੂੰ ਵੀ ਇਹ ਗੱਲਾਂ ਕਹਿਣਾ, ਤੇਰੇ ਗੱਲ ਮੈਨੂੰ ਇਹ ਕਹਿਣਾ ਤੇਰੇ ਮੂੰਹ ਨਹੀਂ ਸਜਦੀਆਂ, ਹੋਰ ਕਿਹਦੇ ਸਜਦੀਆਂ ਮੈਨੂੰ ਇਹ ਦੱਸ ਦੋ। ਹੁਣ ਸਾਡੇ ਜਿਹੜੇ ਉਲਟ ਪਾਰਟੀਆਂ ਉਹ ਤਾਂ ਸੱਚ ਬੋਲਦੀਆਂ, ਫਿਰ ਦੁੱਖ ਲੱਗਦਾ, ਗੱਲਾਂ ਉਹ ਸੱਚੀਆਂ ਕਰਦੇ ਆ, ਉਹ ਸਾਨੂੰ ਹੁਣ ਤਾਅਨੇ ਮਾਰਦੇ ਆ, ਲੈ ਲਿਆ ਨਜ਼ਾਰੇ, ਦੇਖ ਲੈ ਜਿਹਨਾਂ ਨਾਲ ਤੁਸੀਂ ਧੌਣਾਂ ਚੁੱਕ ਚੁੱਕ ਕੇ ਤੁਰਦੇ ਹੁੰਦੇ ਸੀ ਵੀ ਸਾਡੇ ਆ, ਇੱਥੇ ਕੋਈ ਤੁਹਾਡਾ ਨਹੀਂ। ਇੱਥੇ ਜਿੱਦਣ ਪੈਂਦੀ ਆ ਇੱਥੇ ਬੁਰਾ ਹਾਲ ਵਾ। ਇਹ ਮੇਰਾ ਇੱਥੇ ਕੈਨੇਡੇ ਦਾ ਹੀ ਨਹੀਂ ਬੁਰਾ ਹਾਲ, ਤੁਸੀਂ ਆਸਟ੍ਰੇਲੀਆ ਦੇਖ ਲਓ, ਇੰਗਲੈਂਡ ਦੇਖ ਲਓ, ਕਿਤੇ ਜਰਮਨ ਦੇਖ ਲਓ, ਕਿਤੇ ਦੇਖ ਲਓ, ਜਿਹਨੂੰ ਮਰਜ਼ੀ ਪੁਰਾਣੇ ਆਏ ਬੰਦੇ ਨੂੰ ਪੁੱਛ ਲਓ ਬਈ ਕੀ ਇਹ ਗੌਰਮੈਂਟਾਂ ਦੇ ਹੱਕ 'ਚ ਬੋਲਣ ਲੱਗ ਪੈਂਦੇ ਆ। ਅੱਜ ਜੋ ਹੋ ਰਿਹਾ ਸਾਡੇ ਅਕਾਲ ਤਖਤ ਤੇ, ਜਦ ਉੱਥੇ ਮਰਜ਼ਾਦਾ ਨਹੀਂ ਭੰਗ ਕਰਤੀ, ਸਾਡੇ ਵਰਗਿਆਂ ਨੂੰ ਕਹਿਣ ਪੁੱਛਣਾ। ਆਪਾਂ ਜਿਹੜੇ ਤੁਰੇ ਫਿਰਦੇ ਆ, ਆਪਣੀ ਕੋਈ ਬੁੱਕਤ ਨਹੀਂ, ਇਹ ਇੱਕ ਦਿਲ ਦਾ ਭੁਲੇਖਾ ਆ। ਸਾਡੀ ਜੀ ਜਥੇਬੰਦੀ ਆ, ਸੌ ਬੰਦਾ, ਚਾਰ ਸੌ, ਪੰਜ ਸੌ, ਭੁੱਲ ਜਾਓ ਇਹ ਗੱਲਾਂ ਨਹੀਂ ਆ। ਇਹ ਸਾਰੇ ਆਪੋ ਆਪਣਾ ਟੱਬਰ ਪਾਲਦੇ ਆ, ਕੋਈ ਕਿਸੇ ਲਈ ਪੰਥ ਲਈ ਨਹੀਂ ਲੜਦਾ। ਜਿਹੜਾ ਪੰਥ ਲਈ ਲੜਦਾ ਉਹ ਕੁਰਬਾਨੀ ਵੀ ਕਰਦਾ, ਕੁਰਬਾਨੀ ਕਰਨ ਵਾਲਾ ਇਹਨਾਂ 'ਚ ਇਹ ਬਹੁਤੇ ਬੰਦੇ ਆਲੂ ਬਣੇ ਹੋ। ਠੀਕ ਵਾ, ਗੁਰੂ ਦੇ ਸਿੱਖ ਬਹੁਤ ਵਾ, ਫੇਰ ਵੀ ਮੈਂ ਕਹਿੰਦਾ ਜਿਹੜੇ ਹੈਗੇ ਆ ਉਹ ਮੂਹਰੇ ਨਹੀਂ ਆਉਂਦੇ, ਉਹ ਗੁਰੂ ਦਾ ਭਾਣਾ ਮੰਨਦੇ ਆ, ਅੱਜ ਵੀ ਮੰਨਦੇ ਆ। ਪਰ ਜਿਹੜੇ ਐ ਭੇਖਧਾਰੀ ਮੂਹਰੇ ਵੱਡੇ ਵੱਡੇ ਬਣੇ ਹੋ ਆ, ਵੱਡੇ ਵੱਡੇ ਤੁਹਾਨੂੰ ਸਿੱਧ ਕਰਦੇ ਆ, ਇਹ ਇਹਨਾਂ ਦੇ ਵਿੱਚ ਮੈਨੂੰ ਨਹੀਂ ਦੀਂਹਦਾ। ਹੋਊਗਾ ਇੱਕ ਅੱਧਾ, ਮੈਂ ਇਹ ਵੀ ਨਹੀਂ ਕਹਿੰਦਾ ਹੁੰਦਾ, ਬੰਦਾ ਕਹਿੰਦਾ ਗਾਰੰਟੀ ਨਹੀਂ ਲੈਣੀ ਚਾਹੀਦੀ ਕਦੇ। ਬਹੁਤਾ ਮੱਤ ਜ਼ਿਆਦਾ ਜਿਹੜੀ ਦੇਖਣ ਚ ਆਈ ਆ, ਜਦ ਬਾਹਰਲੇ ਹੋਰ ਕੰਟਰੀਆਂ ਦੀਆਂ ਗੱਲਾਂ ਹੋਰ ਸੂਬਿਆਂ ਸੁਣੀਦੀਆਂ, ਉਹ ਸਾਡੇ ਨਾਲੋਂ ਵੀ ਵੱਧ ਰੋਂਦੇ ਆ, ਉਹ ਸਾਡੇ ਨਾਲੋਂ ਵੱਧ ਗੱਲਾਂ ਦੱਸਦੇ ਆ। ਜਾਂ ਉਹਨਾਂ ਨਾਲ ਗੱਲਾਂ ਕਰੀਦੀਆਂ, ਮੈਂ ਕਿਹਾ ਉਹ ਆਹੀ ਹਾਲ ਵਾ ਸਾਰੇ। ਭਰਾਵਾ ਚੁੱਪੇ ਹੀ ਭਲੀ ਆ, ਪਾਠ ਕਰੋ, ਰੱਬ ਦਾ ਨਾਮ ਜਪੋ, ਗੁਰਦੁਆਰੇ ਜਾਓ, ਮੱਥਾ ਟੇਕ ਕੇ ਆ ਜਾਓ, ਕੋਈ ਫਾਇਦਾ ਨਹੀਂ। ਜੋ ਹਾਲਾਤ ਦਿਨੋਂ ਦਿਨ ਵਿਗੜ ਰਹੇ ਆ, ਇਹ ਸਿਰਫ ਬੰਦੇ ਨੂੰ ਅੱਜ ਪੈਸੇ ਦੀ ਪੈ ਗਈ, ਪੈਸਾ ਪੈਸਾ ਹੋ ਗਿਆ, ਕੋਈ ਕਿਸੇ ਦਾ ਨਹੀਂ ਹੈਗਾ। ਸਾਰਾ ਮੰਡੀ ਜਿੱਦਾਂ ਕਹਿੰਦੀ ਪੈਸੇ ਦੀ ਮੰਡੀ ਸਾਰੀ ਹੋ ਗਈ ਪੈਸੇ ਦੀ, ਉਹ ਪੈਸਾ ਹੀ ਪੈਸਾ ਹੋ ਗਿਆ। ਕੋਈ ਕਿਸੇ ਨਾਲ ਹਮਦਰਦੀ ਨਹੀਂ, ਕੋਈ ਸਿੱਖੀ ਨਾਲ ਹਮਦਰਦੀ ਨਹੀਂ, ਕੋਈ ਕਿਸੇ ਪੰਥ ਨਾਲ ਹਮਦਰਦੀ ਨਹੀਂ, ਅੱਜ ਹੈਗਾ ਪੈਸਾ। ਜੇ ਉਹਨਾਂ ਨੂੰ ਬੈਠਿਆਂ ਨੂੰ ਇੰਡੀਆ 'ਚ ਨਹੀਂ, ਜਿੱਦਾਂ ਕਹਿੰਦੇ ਗੁਰਦੁਆਰਿਆਂ ਦੀ ਕੋਈ ਹਮਦਰਦੀ, ਅਕਾਲ ਤਖਤ ਦੀ ਹਮਦਰਦੀ ਨਹੀਂ, ਦੱਸੋ ਫਿਰ ਆਪਾਂ ਕਰੀਏ ਕੀ? ਕਿਹਦੇ ਕੋਲ ਰੋਈਏ? ਨਾ ਅਸੀਂ ਦਿੱਲੀ ਕੋਲ ਰੋ ਸਕਦੇ ਹਾਂ, ਨਾ ਚੰਡੀਗੜ੍ਹ ਰੋ ਸਕਦੇ ਹਾਂ ਜਾ ਕੇ, ਕਹਿੰਦੇ ਹੁੰਦੇ ਮੁੱਖ ਮੰਤਰੀ, ਨਾ ਅਸੀਂ ਆਪਣੇ ਅਕਾਲ ਤਖਤ ਤੇ ਜਾ ਕੇ ਰੋ ਸਕਦੇ ਹਾਂ, ਕਿੱਥੇ ਰੋਈਏ? ਅੱਜ ਤਾਂ ਸਾਡੇ ਲਈ ਉਹ ਜ਼ਮਾਨਾ ਆ ਗਿਆ, ਆਪਾਂ ਨੂੰ ਰੋਣ ਲਈ ਇੱਕ ਗੁਰੂ ਕੋਲ ਘਰੇ ਬਹਿ ਕੇ ਰੋਣਾ ਪੈਣਾ। ਜੇ ਤੁਸੀਂ ਕਿਤੇ ਬਾਹਰ ਰੋਵੋਗੇ ਤੁਹਾਡਾ ਤਮਾਸ਼ਾ ਬਣਦਾ। ਫੇਰ ਗੱਲਾਂ ਕਰਦੇ ਹਾਂ। ਅੱਜ ਤੁਹਾਨੂੰ ਮੇਰੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਸਾਰੀ ਸਿੱਖ ਜਗਤ ਵੱਲੋਂ, ਸਾਰੀ ਦੁਨੀਆ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਵਾ, ਦਰਦ ਹੁੰਦਾ, ਜਦ ਸੱਚੀ ਗੱਲ ਉਹਦਾ ਦਰਦ ਹੁੰਦਾ ਹੀ ਹੁੰਦਾ। ਮੈਨੂੰ ਵੀ ਪਤਾ, ਦੁਨੀਆ ਨੂੰ ਵੀ ਪਤਾ, ਉਹਨਾਂ ਨੂੰ ਵੀ ਪਤਾ।